ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ਼ਬਦ ਗੁਰੂ, 11ਵੇਂ ਗੁਰੂ ਜੀ ਦੀ ਗੋਦ ਵਿੱਚ ਬੈਠੀ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇਹ ਇੱਕੋ ਗੱਲ ਕਰਨੀ ਹੈ ਕਿ ਜੋ ਸਮੁੱਚਾ ਭਸੌੜ ਦਾ ਸਟਾਫ ਹੈ, ਇਹ ਆਹ ਸਾਲ ਨਹੀਂ, ਪਿਛਲੇ ਸਾਲ ਨਹੀਂ, ਕਈ ਸਾਲਾਂ ਤੋਂ ਧਾਰਮਿਕ ਸਮਾਗਮ ਕਰਵਾ ਰਿਹਾ ਹੈ ਲਗਾਤਾਰ। ਅਤੇ ਵੱਡੀ ਗੱਲ ਜੋ ਪਹਿਲਾਂ ਵੀ ਕਹੀ ਗਈ ਹੈ, ਇਹ ਪੰਜਾਬ ਚੋਂ ਜੋ ਸਾਡੀ ਕਾਇਆ ਕਲਪ ਦੀ ਸਾਡਾ ਪ੍ਰੋਗਰਾਮ ਹੁੰਦਾ ਹੈ, ਇਹ ਤਿੰਨ ਚਾਰ ਵਾਰ ਪੰਜਾਬ ਚੋਂ ਫਸਟ ਆਇਆ ਹੈ ਤੇ ਇੱਥੋਂ ਦਾ ਸਟਾਫ ਨੂੰ ਮੈਂ ਵਧਾਈ ਵੀ ਦਿੰਦਾ ਅਤੇ ਗੁਰੂ ਗ੍ਰੰਥ ਸਾਹਿਬ ਅੱਗੇ ਇਹੀ ਅਰਦਾਸ ਕਰਦਾ ਕਿ ਇਹ ਸਟਾਫ ਹੋਰ ਵੀ ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਕਾਰਜਕ੍ਰਮ ਕਰਦਾ ਰਹੇ। ਅਤੇ ਕਿਉਂਕਿ ਇੱਥੇ ਜੋ ਆਮ ਆਦਮੀ ਕਲੀਨਿਕ ਹੈ, ਜੋ ਪੰਜਾਬ ਵਿੱਚ ਸਾਰੇ ਖੁੱਲ੍ਹ ਗਏ ਹਨ, ਇੱਥੇ ਟੈਸਟ ਵੀ ਫ੍ਰੀ ਹੁੰਦੇ ਹਨ, ਦਵਾਈਆਂ ਫ੍ਰੀ ਮਿਲਦੀਆਂ ਹਨ ਅਤੇ ਲੋਕਾਂ ਨੂੰ ਸਾਰਿਆਂ ਨੂੰ ਇਸ ਹਸਪਤਾਲ ਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ। ਮੈਂ ਆਪਣੀ ਜਥੇਬੰਦੀ ਮਲਟੀਪਰਪਜ਼ ਹੈਲਥ ਪਲੈਜ ਯੂਨੀਅਨ ਪੰਜਾਬ ਵੱਲੋਂ, ਤਾਲਮੇਲ ਕਮੇਟੀ ਪੈਰਾਮੈਡੀਕਲ ਵੱਲੋਂ ਆਈ ਸੰਗਤ ਦਾ ਧੰਨਵਾਦ ਕਰਦਾ ਹਾਂ ਅਤੇ ਇੱਕ ਵਾਰ ਫੇਰ ਇੱਥੋਂ ਦੇ ਸਮੁੱਚੇ ਸਟਾਫ, ਇੱਥੋਂ ਦੇ ਮੈਡੀਕਲ ਅਫਸਰ ਇੰਚਾਰਜ ਡਾਕਟਰ